ਇਹ ਪ੍ਰੋਗਰਾਮ ਆਪਣਾ ਦਸ ਦਸ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਹੈ ਤੇ ਚਾਰ ਵਜੇ ਫਿਰ ਪੁਤਲਾ ਫੂਕਣਾ।
ਚਾਰ ਵਜੇ।
ਤੇ ਪਤਾ ਕੀ ਹੈ, ਜਿਹੜੀ ਬੀਜੇਪੀ ਸਰਕਾਰ ਹੈ ਨਾ ਜੀ, ਇਹ ਸਰਕਾਰ ਮੈਨੂੰ ਲੱਗਦਾ ਇਹ ਲੋਕਤੰਤਰ ਨੂੰ ਸਮਝਦੀ ਹੈ ਕੁਛ। ਤੁਹਾਡੇ ਸਾਹਮਣੇ ਹੁਣ ਸ਼ੰਭੂ ਬੈਰੀਅਲ ਹੋ ਗਿਆ, ਖਨੌਰੀ ਬਾਰਡਰ ਹੋ ਗਿਆ, ਇਹਨਾਂ ਦੋਹੇ ਬਾਰਡਰਾਂ ਤੁਸੀਂ ਦੇਖ ਲਓ ਜਾ ਕੇ, ਉੱਥੇ ਗੋਲੀਆਂ ਤੱਕ ਵੀ ਚਲਾ ਰਹੇ ਹੈ। ਹੁਣ ਜਿਹੜੀ ਆਪਣਾ ਸਰਕਾਰ ਹੈ, ਸਰਕਾਰ ਦੇ ਦਿਮਾਗ 'ਚ ਇਹ ਗੱਲ ਹੈ ਹੀ ਨਹੀਂ ਕਿ ਇਹ ਸਾਹਮਣੇ ਇਨਸਾਨ ਖੜਿਆ, ਉਹਦਾ ਜਾਨਵਰ ਸਮਝ ਰਹੇ ਸਾਨੂੰ। ਉਹਦੇ ਲੱਤਾਂ ਬਾਹਾਂ ਤੋੜ ਕੇ ਉਹਨੂੰ ਬੋਰੀ 'ਚ ਪਾ ਕੇ ਲੈ ਕੇ ਗਏ ਆ। ਇਹ ਸਰਕਾਰਾਂ ਦਾ ਕੰਮ ਹੈ ਇਹ। ਹੁਣ ਸਰਕਾਰ ਫੇਰ ਉਹੀ ਕੰਮ ਕਰਨ ਲੱਗੀ ਵੀ ਹਾਂ ਚਲੋ ਇਹ ਤਾਂ ਭੁੱਲੇ ਭੱਲ ਗਏ ਹੋਣੇ ਆ, ਵੀ ਲੋੜ ਨਹੀਂ ਹੈ। ਨਹੀਂ ਹਾਲੇ ਮਿਲਿਆ, ਇਕੱਠੇ ਹੋ ਜਾਊਂਗੇ ਜੀ ਥੋੜੇ ਦਿਨ, ਆਪਣਾ ਮੀਟਿੰਗਾਂ ਚੱਲ ਰਹੀਆਂ।
ਕਿਸਾਨ ਯੂਨੀਅਨ ਦਾ ਸਮਰਥਨ, ਮਜ਼ਦੂਰ ਯੂਨੀਅਨ ਦਾ ਸਮਰਥਨ ਕਰਨ ਵਾਸਤੇ ਆਪਣਾ ਟਰੈਕਟਰ ਲੈ ਕੇ ਇੱਥੇ ਆਇਆ। ਜਿਹੜੀ ਇਹ ਜਥੇਬੰਦੀ ਉਹ ਵਧੀਆ ਲੜਾਈ, ਸੱਚੀ ਲੜਾਈ ਲੜ ਰਹੀ ਹੈ, ਘੱਟੋ ਘੱਟ ਸਮਰਥਨ ਮੁੱਲ ਜੋ ਫਸਲਾਂ ਦਾ ਉਹ ਤਾਂ ਮਿਲਣਾ ਚਾਹੀਦਾ ਜੀ। ਜੇ ਬਤੌਰ ਲੀਡਰ ਗੱਲ ਕਰੀਏ, ਦੇਖੋ ਜ਼ਿਮੀਦਾਰ ਤਾਂ ਜਿਹੜੀ ਆਪਣੀ ਲੜਾਈ ਉਹ ਇਹੀ ਕਹਿ ਕੇ ਲੜਦੇ ਆ ਵੀ ਅਸੀਂ ਕਿਸੇ ਪਾਰਟੀ ਨਾਲ ਨਹੀਂ ਚੱਲਣਾ। ਦੇਖੋ ਸੰਘਰਸ਼ ਤਾਂ ਸ਼ੁਰੂ ਕੀਤਾ ਸੀ ਜ਼ਿਮੀਦਾਰਾਂ ਨੇ, ਪਰ ਹੋ ਸਕਦਾ ਸਰਕਾਰਾਂ ਦੀ ਵੀ ਨੀਤੀਆਂ ਹੁੰਦੀਆਂ।
ਅ, ਸਤਿ ਸ਼੍ਰੀ ਅਕਾਲ ਜੀ। ਆਪਾਂ ਜਿਹੜਾ ਹੈਗਾ ਕੇ ਏਰੀਆ ਲਾਈਟ ਪੁਆਇੰਟ ਤੇ ਖੜੇ ਆ ਜ਼ੀਰਕਪੁਰ ਵਿਖੇ, ਜਿੱਥੇ ਅੱਜ ਸੰਯੁਕਤ ਕਿਸਾਨ ਮੋਰਚੇ ਦੀ ਇੱਕ ਕਾਲ ਸੀਗੀ ਕਿ ਟਰੈਕਟਰ ਮਾਰਚ ਕੱਢਿਆ ਜਾਣਾ ਹੈਗਾ। ਉਸ ਸੰਬੰਧੀ ਆਪਾਂ ਦੇਖ ਸਕਦੇ ਕਿ ਅੱਜ ਕਿਸਾਨ ਜਥੇਬੰਦੀਆਂ ਵੱਲੋਂ ਜਿਹੜਾ ਹੈਗਾ ਇੱਕ ਟਰੈਕਟਰ ਮਾਰਚ ਜਿਹੜਾ ਅ, ਸ਼ਾਂਤਮਈ ਤਰੀਕੇ ਨਾਲ ਜਿਹੜਾ ਇੱਕ ਕਿਨਾਰੇ ਤੇ ਖੜੇ ਕਰਕੇ ਟਰੈਕਟਰ ਔ- ਔਰ ਉੱਥੇ ਜਿਹੜਾ ਹੈਗਾ ਅ, ਸੰਘਰਸ਼ ਕੀਤਾ ਜਾ ਰਿਹਾ, ਇੱਕ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਆਪਾਂ ਦੇਖ ਸਕਦੇ ਕਿ ਅ, ਭਾਰਤੀ ਕਿਸਾਨ ਯੂਨੀਅਨ ਜਿਹੜੀ ਹੈਗੀ ਆ ਰਾਜੇਵਾਲ ਵੱਲੋਂ ਜਿਹੜਾ ਇੱਕ ਸੰਘਰਸ਼ ਕੀਤਾ ਜਾ ਰਿਹਾ। ਆਪਾਂ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਪ੍ਰਧਾਨ ਹੈਗੇ ਸਾਡੇ ਨਾਲ।
ਕਿਸਾਨ ਮਜ਼ਦੂਰ ਏਕਤਾ
ਜਿੰਦਾਬਾਦ। ਅਹ, ਕਿਹੜੀ ਜਥੇਬੰਦੀ ਹੈ ਜੀ ਆਪਣੀ?
ਆਪਣੀ ਜਥੇਬੰਦੀ ਹੈ ਰਾਜੇਵਾਲ ਸਾਹਿਬ।
ਅੱਛਾ, ਕੀ ਸੰਯੁਕਤ ਕਿਸਾਨ ਮੋਰਚੇ ਦੀ ਕੀ ਕਾਲ ਸੀ ਅੱਜ?
ਅੱਜ ਆਪਣੀ ਕਾਲ ਸੀਗੀ ਜੀ ਟਰੈਕਟਰ ਮਾਰਚ ਦੀ।
ਅੱਛਾ ਜੀ।
ਸੜਕਾਂ ਦੇ ਆਪਣਾ ਕਿਸੇ ਨੂੰ ਬਰਾਨ ਨਹੀਂ ਕਰਨਾ, ਸਾਡਾ ਆਪਣਾ ਸਾਡਾ ਸਾਡਾ ਸਾਈਡ ਤੇ ਖੜਾਉਣੇ ਟਰੈਕਟਰ ਆਪਣੇ ਝੰਡੇ ਝੁੰਡੇ ਲਾ ਕੇ।
ਅੱਛਾ ਜੀ। ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਹੈ?
ਇਹ ਪ੍ਰੋਗਰਾਮ ਆਪਣਾ ਦਸ ਦਸ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਹੈ ਤੇ ਚਾਰ ਵਜੇ ਫਿਰ ਪੁਤਲਾ ਫੂਕਣਾ।
ਚਾਰ ਵਜੇ ਅਹ ਦਿੱਲੀ ਸੰਬੰਧੀ ਜਿਹੜਾ ਹੈਗਾ ਆਪਣਾ, ਜਿੱਦਾਂ ਦੇਖਿਆ ਕਿ ਸਿੰਘੂ ਬਾਰਡਰ ਤੇ ਉਦੋਂ ਕਿਸਾਨ ਦੀ ਮੌਤ ਹੋਈ, ਨੌਜਵਾਨ ਮੁੰਡੇ ਦੀ ਮੌਤ ਹੋਈ ਖਨੌਰੀ ਬਾਰਡਰ ਤੇ ਐਕਸੀਡੈਂਟ ਜੋ ਹੈ, ਕਿੱਦਾਂ ਦੇਖ ਰਹੇ ਹੋ ਕਿ ਜਿਹੜੀਆਂ ਮੌਤਾਂ ਹੋ ਰਹੀਆਂ, ਕਿੱਦਾਂ ਦੇਖ ਰਹੇ ਹੋ ਤੁਸੀਂ?
ਇਹ ਪਤਾ ਕੀ ਹੈ, ਜਿਹੜੀ ਬੀਜੇਪੀ ਸਰਕਾਰ ਹੈ ਨਾ ਜੀ, ਇਹ ਸਰਕਾਰ ਮੈਨੂੰ ਲੱਗਦਾ ਇਹ ਲੋਕਤੰਤਰ ਨੂੰ ਸਮਝਦੀ ਹੈ ਕੁਛ। ਲੋਕਤੰਤਰ ਦਾ ਘਾਣ ਹੋ ਰਿਹਾ ਜੀ ਸਾਰਾ ਇਹ। ਤੁਹਾਡੇ ਸਾਹਮਣੇ ਹੁਣ ਸ਼ੰਭੂ ਬੈਰੀਅਲ ਹੋ ਗਿਆ, ਖਨੌਰੀ ਬਾਰਡਰ ਹੋ ਗਿਆ, ਇਹਨਾਂ ਦੋਹੇ ਬਾਰਡਰਾਂ ਤੁਸੀਂ ਦੇਖ ਲਓ ਜਾ ਕੇ, ਉੱਥੇ ਗੋਲੀਆਂ ਤੱਕ ਵੀ ਚਲਾ ਰਹੇ ਹੈ। ਹੁਣ ਜਿਹੜੀ ਆਪਣਾ ਸਰਕਾਰ ਹੈ, ਸਰਕਾਰ ਦੇ ਦਿਮਾਗ 'ਚ ਇਹ ਗੱਲ ਹੈ ਹੀ ਨਹੀਂ ਕਿ ਇਹ ਸਾਹਮਣੇ ਇਨਸਾਨ ਖੜਿਆ, ਉਹਦਾ ਜਾਨਵਰ ਸਮਝ ਰਹੇ ਸਾਨੂੰ। ਡੰਡਾ ਲੈ ਕੇ ਪਿੱਛੇ ਵੱਲ ਉਹਨਾਂ ਨੇ ਕੱਲ੍ਹ ਆਪਣਾ ਇੱਕੀ ਤਰੀਕ ਦੀ ਦੇਖਿਓ ਤੁਸੀਂ, ਇੱਕ ਮੁੰਡਾ ਸਾਡਾ ਰਾਤ ਨੂੰ ਚੱਕ ਕੇ ਲੈ ਗਏ ਇਹ, ਉਹਦੇ ਲੱਤਾਂ ਬਾਹਾਂ ਤੋੜ ਕੇ ਉਹਨੂੰ ਬੋਰੀ 'ਚ ਪਾ ਕੇ ਲੈ ਕੇ ਗਏ ਆ। ਇਹ ਸਰਕਾਰਾਂ ਦਾ ਕੰਮ ਹੈ ਇਹ। ਸਰਕਾਰਾਂ ਸਮਝਦੀ ਨਹੀਂ ਇਹਨਾਂ ਨੂੰ ਵੀ ਕਿ ਆਪਾਂ ਇਨਸਾਨ ਨਹੀਂ ਹੈ, ਇਹਨੂੰ ਕਿਸਾਨ ਸਮਝਦੇ ਨਹੀਂ ਇਹ। ਜਿਹੜੀ ਇਹਨਾਂ ਨੂੰ ਪਹਿਲਾਂ ਜਿਸ ਟਾਈਮ ਆਪਾਂ ਉੱਥੋਂ ਉੱਠੇ ਸੀਗੇ, ਆਪਾਂ ਇਹ ਨਹੀਂ ਕਿਹਾ ਸੀਗਾ ਇਹਨਾਂ ਨੂੰ ਵੀ ਆਪਾਂ ਸਾਡਾ ਧਰਨਾ ਖਤਮ ਕਰਕੇ ਚੱਲੇ ਆ। ਅਸੀਂ ਇਹ ਗੱਲ ਕਹੀ ਸੀ ਇਹਨਾਂ ਨੂੰ ਵੀ ਅਸੀਂ ਆਪਣਾ ਜਿਹੜਾ ਧਰਨਾ ਹੁਣ ਇਹਨੂੰ ਪੋਸਟਪੋਨ ਕਰ ਰਹੇ ਹਾਂ, ਸਭ ਨੂੰ ਛੁੱਟੀ ਕਰ ਰਹੇ। ਸਾਡੇ ਪ੍ਰਧਾਨਾਂ ਸਾਨੂੰ ਕਿਹਾ ਸੀ ਵੀ ਤੁਸੀਂ ਐਂ ਕਰੋ, ਐਂ ਸੋਚ ਲਓ ਵੀ ਸਾਨੂੰ ਛੁੱਟੀ ਮਿਲ ਰਹੀ ਹੈ, ਪਰ ਆਪਣਾ ਧਰਨਾ ਖਤਮ ਨਹੀਂ ਹੋਇਆ।
ਪਰ ਸਰਕਾਰ ਨੂੰ ਅਸੀਂ ਦੋ ਦੋ ਸਾਲ ਦਾ ਟਾਈਮ ਦਿੱਤਾ ਸੀ, ਹੁਣ ਸਰਕਾਰ ਫੇਰ ਉਹੀ ਕੰਮ ਕਰਨ ਲੱਗੀ ਵੀ ਹਾਂ ਚਲੋ ਇਹ ਤਾਂ ਭੁੱਲੇ ਭੱਲ ਗਏ ਹੋਣੇ ਆ ਵੀ ਲੋੜ ਨਹੀਂ ਹੈ। ਜਦੋਂ ਅਸੀਂ ਦੁਬਾਰਾ ਮੁੱਦਾ ਚੱਕਿਆ, ਹੁਣ ਇਹ ਕਹਿਣ ਲੱਗੀ ਦੁਬਾਰਾ ਕਮੇਟੀ ਬਣਾ ਲਓ। ਉਹ ਕਮੇਟੀ ਪਹਿਲਾਂ ਵੀ ਬਣੀ ਸੀ, ਉਹ ਕਮੇਟੀ ਦਾ ਕੋਈ ਹੱਲ ਤਾਂ ਨਿਕਲਿਆ ਨਹੀਂ। ਹੁਣ ਦੁਬਾਰਾ ਫੇਰ ਕਹਿ ਰਹੇ ਕਮੇਟੀ ਬਣਾ ਲਓ, ਉਹਦਾ ਫਾਇਦਾ ਕੀ ਹੋਊਗਾ ਸਾਨੂੰ? ਇਹਦਾ ਸਰਕਾਰ ਸਿਰਫ ਸਿਰਫ ਇਹ ਸੋਚ ਰਹੀ ਹੈ ਵੀ ਅਸੀਂ ਐਮਐਸਪੀ ਨਹੀਂ ਦੇਣੀ, ਨਾ ਅਸੀਂ ਕੋਈ ਜਿਹੜੇ ਸਾਡੇ ਤੇ ਪਰਚੇ ਹੋਏ, ਸਾਡੇ ਟਰੈਕਟਰ ਅੰਦਰ ਜ਼ਬਤ ਹੋਏ ਆ, ਉਹ ਸਾਰੇ ਇਹਨਾਂ ਨੇ ਮਤਲਬ ਕੋਈ ਪਰਚਾ ਰੱਦ ਨਹੀਂ ਕਰਿਆ, ਨਾ ਸਾਡੇ ਕੋਈ ਟਰੈਕਟਰ ਛੇੜੇ। ਛੱਬੀ ਜਨਵਰੀ ਟਰੈਕਟਰ ਇਹਨਾਂ ਕੋਲ ਹੀ ਪਏ ਆ। ਸਰਕਾਰ ਦਾ ਕੋਈ ਮੂਡ ਨਹੀਂ ਹੈ ਜੀ ਇਸ 'ਚ। ਸਰਕਾਰ ਆਪਣਾ
ਆਪਾਂ ਜਿੱਦਾਂ ਦੋ ਹਜ਼ਾਰ ਵੀਹ ਦੇ ਵਿੱਚ ਜਿਹੜਾ ਸੰਘਰਸ਼ ਚਾਲੂ ਹੋਇਆ ਸੀ, ਉਸ ਟਾਈਮ ਜਿਹੜੇ ਬੈਰੀਕੇਡ ਬੜੀ ਆਸਾਨੀ ਨਾਲ ਤੋੜੇ ਗਏ ਸੀ, ਐਤਕੀ ਕਿਉਂ ਨਹੀਂ ਤੋੜੇ ਜਾ ਰਹੇ?
ਪਤਾ ਕੀ ਹੈ ਜੀ, ਐਤਕੀ ਇਹ ਹੋ ਗਿਆ, ਜਿਹੜੀ ਆਪਣੀ ਜਥੇਬੰਦੀ ਹੈ ਨਾ, ਦੋ ਜਥੇਬੰਦੀਆਂ ਸੀਗੀਆਂ, ਇੱਕ ਡੱਲੇਵਾਲ ਤੇ ਇੱਕ ਪੰਧੇਰ। ਇਹਨਾਂ ਨੇ ਆਪਣਾ ਨਾ ਡਿਸੀਜਨ ਥੋੜਾ ਲਿਆ ਨਹੀਂ ਰਲ ਕੇ, ਡਿਸੀਜਨ ਥੋੜਾ ਰਲ ਕੇ ਲੈ ਲੈਂਦੇ ਨਾ ਤਾਂ ਐਸਕੇਐਮ ਇਹਨਾਂ ਦੇ ਨਾਲ ਚੱਲਦਾ। ਹੁਣ ਐਸਕੇਐਮ ਦਾ ਕੀ ਚੱਕਰ ਪੈ ਗਿਆ, ਐਸਕੇਐਮ ਹੁਣ ਇਹਨੂੰ ਨਾਲ ਲੈ ਕੇ ਤਾਂ ਕੰਮ ਹੋਣਾ ਹੈ। ਤੇ ਇੱਕ ਨਾਲ ਇਹ ਵੀ ਹੈ, ਸਰਕਾਰ ਨੂੰ ਟਾਈਮ ਖੁੱਲਾ ਮਿਲ ਗਿਆ। ਸਰਕਾਰ ਨੇ ਕੀ ਕੀਤਾ ਹੋਇਆ ਨਾ, ਅਬ ਜਿਹੜਾ ਆਪਣਾ ਇੱਥੇ ਬੰਦੇ ਆਪਣਾ ਅੱਗੇ ਵਧਦੇ ਆ, ਜੇ ਪਹਿਲਾਂ ਆਪਣਾ ਕੰਮ ਹੋਇਆ ਸੀ ਨਾ, ਉਸ ਟਾਈਮ ਕੋਈ ਗੋਲੀਬਾਰੀ ਨਹੀਂ ਹੋ ਰਹੀ ਸੀ ਉੱਥੇ। ਐਤਕੀ ਸਰਕਾਰ ਨੇ ਥੋੜਾ ਆਪਣਾ ਨਾ ਸਮਝੇ ਨਹੀਂ ਕੁਛ ਵੀ, ਵੀ ਥੋੜਾ ਜਿਹਾ ਉਹਨਾਂ ਨੇ ਇਹ ਹੋ ਗਿਆ ਵੀ ਫਟਾਫਟ ਕੰਮ ਕਰੋ, ਵੀ ਕਿਸੇ ਨੂੰ ਅੰਦਰ ਨਹੀਂ ਵੜਨ ਦੇਣਾ। ਖੱਟਰ ਸਰਕਾਰੀ ਦੀ ਨਹੀਂ ਹਾਲੇ ਮਿਲਿਆ, ਇਕੱਠੇ ਹੋ ਜਾਊਗੇ ਜੀ, ਥੋੜੇ ਜਿਹੇ ਆਪਣਾ ਮੀਟਿੰਗਾਂ ਚੱਲ ਰਹੀਆਂ, ਉਹਨਾਂ ਨਾਲ ਹੋ ਜੂਗੀ।
ਹੁਣ ਐਸਕੇਐਮ ਦਾ ਸਮਰਥਨ ਮਿਲ ਗਿਆ ਕਿ ਨਹੀਂ ਸੰਘਰਸ਼?
ਆਪਣੀ ਗਿਆਰਾਂ ਮੈਂਬਰੀ ਕਮੇਟੀ ਬਣ ਗਈ ਹੈ ਤੇ ਉਹਦੇ ਕੋਈ ਨਾ ਕੋਈ ਰਜਿਸਟ੍ਰੇਸ਼ਨ ਆ ਜਾਊਗਾ ਆਪਣਾ।
ਇਹ ਆਪਾਂ ਗੱਲ ਕਰ ਰਹੇ ਸੀਗੇ ਕਿ ਐਸਕੇਐਮ ਦਾ ਜਿਹੜਾ ਹਜੇ ਸਮਰਥਨ ਫਿਲਹਾਲ ਜਿਹੜਾ ਹੈਗਾ ਮੋਰਚੇ ਵਾਸਤੇ ਨਹੀਂ ਹੋਇਆ, ਪਰ ਜਿਹੜੇ ਆਪਾਂ ਗੱਲ ਕਰੀ ਕਿ ਕਾਲ ਜਿਹੜੀ ਹੈਗੀ ਆ ਉਹ ਦਿੱਲੀ ਸਰਕਾਰ ਨੂੰ ਕਿਤੇ ਨਾ ਕਿਤੇ ਇਹ ਇੰਟੈਂਸ਼ਨ ਜ਼ਰੂਰ ਦੇ ਰਹੀ ਹੈਗੀ ਕਿ ਜਲਦੀ ਹੀ ਜਿਹੜਾ ਇਹਦੇ ਹੱਲ ਕੱਢ ਲਏ ਜਾਣ ਤੇ ਔਰ ਨਹੀਂ ਤਾਂ ਇਹ ਸੰਘਰਸ਼ ਜਿਹੜਾ ਹੋਰ ਗਹਿਰਾ ਹੋਵੇਗਾ। ਆਪਾਂ ਦੇਖ ਸਕਦੇ ਕਿ ਨਗਰ ਕੌਂਸਲ ਜ਼ੀਰਕਪੁਰ ਦੇ ਜਿਹੜੇ ਸਾਬਕਾ ਪ੍ਰਧਾਨ ਕੁਲਵਿੰਦਰ ਸਿੰਘ ਸੋਹੀ ਜਿਹੜੇ ਹੈਗੇ ਆ, ਉਹ ਇੱਥੇ ਖੁਦ ਟਰੈਕਟਰ ਲੈ ਕੇ ਪਹੁੰਚੇ। ਇਹ ਵੀ ਦੱਸ ਦਈਏ ਕਿ ਅਕਾਲੀ ਦਲ ਦੇ ਵੀ ਸੀਨੀਅਰ ਲੀਡਰ ਹੈਗੇ ਔਰ ਕਾਫੀ ਇਹਨਾਂ ਦਾ ਜਿਹੜਾ ਜ਼ੀਰਕਪੁਰ ਹਲਕੇ ਵਾਸਤੇ ਜਿਹੜਾ ਕਾਫੀ ਯੋਗਦਾਨ ਰਿਹਾ। ਆਪਾਂ ਗੱਲ ਕਰਦੇ ਆ, ਸੋਹੀ ਸਾਹਿਬ, ਕਿੱਦਾਂ ਇਹ ਟਰੈਕਟਰ ਲੈ ਕੇ ਆਏ ਤੁਸੀਂ ਇੱਥੇ?
ਉਹੀ ਜਿਹੜੀ ਆਪਣੀ ਜ਼ਿਮੀਂਦਾਰਾਂ ਦੀ ਆਪਣੀ ਚੱਲ ਰਹੀ ਹੈ ਜੀ ਐਮਐਸਪੀ ਦੀ ਲੜਾਈ, ਤੇ ਜਿਹੜੇ ਜ਼ਿਮੀਂਦਾਰਾਂ ਨੂੰ ਬਣਦੇ ਹੱਕ ਉਹਨਾਂ ਦੇ ਮਿਲਣੇ ਚਾਹੀਦੇ ਆ ਜੀ। ਉਹ ਮੈਂ ਵੀ ਭਾਰਤੀ ਕਿਸਾਨ ਯੂਨੀਅਨ ਦਾ ਸਮਰਥਨ, ਮਜ਼ਦੂਰ ਯੂਨੀਅਨ ਦਾ ਸਮਰਥਨ ਕਰਨ ਵਾਸਤੇ ਆਪਣਾ ਟਰੈਕਟਰ ਲੈ ਕੇ ਇੱਥੇ ਆਇਆ।
ਤੁਸੀਂ ਬਤੌਰ ਅਕਾਲੀ ਲੀਡਰ ਆਏ ਕਿ ਬਤੌਰ ਕਿਸਾਨ ਆਏ ਇੱਥੇ?
ਮੈਂ ਬਤੌਰ ਕਿਸਾਨ ਆਇਆ ਜੀ। ਹਾਂਜੀ ਹਾਂਜੀ।
ਜੇ ਲੀਡਰਸ਼ਿਪ ਦੀ ਗੱਲ ਕਰੀਏ, ਉਹਦਾ ਕਿੰਨਾ ਕੁ ਸਮਰਥਨ ਹੈਗਾ ਕਿਸਾਨੀ ਸੰਘਰਸ਼ ਲਈ?
ਲੀਡਰਸ਼ਿਪ ਦਾ ਵੀ ਪੂਰਾ ਸਮਰਥਨ ਹੈ ਜੀ। ਦੇਖੋ, ਚਾਹੇ ਅਕਾਲੀ, ਮੈਂ ਤਾਂ ਕਹਿੰਦਾ ਸਾਰੀ ਪਾਰਟੀਆਂ ਨੂੰ ਕਰਨਾ ਚਾਹੀਦਾ। ਇੱਕ ਜਿਹੜੀ ਜਥੇਬੰਦੀ ਉਹ ਵਧੀਆ ਲੜਾਈ, ਸੱਚੀ ਲੜਾਈ ਲੜ ਰਹੀ ਹੈ, ਘੱਟੋ ਘੱਟ ਸਮਰਥਨ ਮੁੱਲ ਜੋ ਫਸਲਾਂ ਦਾ ਉਹ ਤਾਂ ਮਿਲਣਾ ਚਾਹੀਦਾ ਜੀ।
ਐਮਐਸਪੀ ਜਿਹੜੀ ਹੈਗੀ ਪਹਿਲਾਂ ਲਾਗੂ ਕਰਨ ਦਾ ਇਹਨਾਂ ਨੇ ਐਲਾਨ ਕਰ ਦਿੱਤਾ ਸੀ, ਪਰ ਕੀਤਾ ਨਹੀਂ ਗਿਆ। ਕਿੱਦਾਂ ਤੁਸੀਂ ਦੱਸਦੇ ਸਰਕਾਰਾਂ ਲਾ ਰਹੀ ਹੈ ਜੀ ਇਹ?
ਇਹਦਾ ਸਰਕਾਰੀ ਲਾ ਰਿਹਾ ਐਮਐਸਪੀ ਦਾ ਐਲਾਨ ਕਰਨ ਚ ਮੈਂ ਦੇਖ ਰਿਹਾ ਬੜੀ ਘਬਰਾਹਟ ਆ ਸਰਕਾਰ ਨੂੰ, ਪਤਾ ਨਹੀਂ ਕਿਸ ਚੀਜ਼ ਦਾ ਡਰ ਆ। ਤੇ ਆ ਕੇ ਜਿਹੜੇ ਉਦਯੋਗਪਤੀਆਂ ਉਹਨਾਂ ਦੇ ਕਰੋੜਾਂ ਦੇ ਕਰਜ਼ੇ ਮਾਫ ਹੋ ਰਹੇ ਆ, ਜਿਹੜੇ ਜ਼ਿਮੀਂਦਾਰ ਦਾ ਗੱਲ ਵੀ ਕੋਈ ਛੋਟੀ ਜਿਹੀ ਆ ਤੇ ਸਾਰੇ ਦੇਸ਼ ਵਾਸਤੇ ਕੰਮ ਕਰਦੇ ਆ। ਦੇਖੋ, ਪੂਰੇ ਹਿੰਦੁਸਤਾਨ ਦਾ ਢਿੱਡ ਭਰਿਆ। ਕਦੇ ਆਪਾਂ ਬਾਹਰ ਤੋਂ ਕਣਕ ਮੰਗਾਇਆ ਕਰਦੇ ਸੀ ਅਮਰੀਕਾ ਤੋਂ, ਅੱਜ ਆਪਾਂ ਸੈਲਫ ਡਿਪੈਂਡੈਂਟ ਹੋਏ ਆ। ਤਾਂ ਘੱਟੋ ਘੱਟ ਇਹਨਾਂ ਦੇ ਜਜ਼ਬਾਤਾਂ ਦੀ ਕਦਰ ਕਰਦੇ ਹੋਏ ਇੱਕ ਮੁੱਲ ਦੇਣਾ ਚਾਹੀਦਾ, ਜੇ ਮੁੱਲ ਦੇ ਕੇ ਜ਼ਿਮੀਂਦਾਰ ਨੂੰ ਲੱਗੇ ਵੀ ਮੇਰਾ ਖਰਚਾ ਪੂਰਾ ਹੋ ਗਿਆ, ਮੇਰੇ ਬੱਚੇ ਪਲ ਸਕਦੇ ਆ।
ਬਤੌਰ ਲੀਡਰ ਜੇ ਗੱਲ ਕਰੀਏ ਤੇ ਇਹ ਸੰਘਰਸ਼ ਦਾ ਹੋਣਾ ਦੋ ਹਜ਼ਾਰ ਚੌਵੀ ਦੇ ਇਲੈਕਸ਼ਨ ਹੈ, ਕਿੰਨਾ ਕੁ ਫਰਕ ਪੈ ਸਕਦਾ?
ਜੇ ਬਤੌਰ ਲੀਡਰ ਗੱਲ ਕਰੀਏ, ਦੇਖੋ ਜ਼ਿਮੀਦਾਰ ਤਾਂ ਜਿਹੜੀ ਆਪਣੀ ਲੜਾਈ ਉਹ ਇਹੀ ਕਹਿ ਕੇ ਲੜਦੇ ਆ ਵੀ ਅਸੀਂ ਕਿਸੇ ਪਾਰਟੀ ਨਾਲ ਨਹੀਂ ਚੱਲਣਾ, ਅਸੀਂ ਆਪਣੀ ਲੜਾਈ ਲੜ ਰਹੇ ਹਾਂ, ਜ਼ਿਮੀਦਾਰਾਂ ਦੀ ਲੜਾਈ ਲੜ ਰਹੇ ਹਾਂ। ਜੇਕਰ ਆਪਾਂ ਪੋਲੀਟੀਕਲ ਪਾਰਟੀਆਂ ਦੀ ਗੱਲ ਕਰੀਏ ਤਾਂ ਮੇਰੇ ਹਿਸਾਬ ਨਾਲ ਬੀਜੇਪੀ ਨੂੰ ਬਹੁਤ ਨੁਕਸਾਨ ਹੋ ਸਕਦਾ ਇਹਦਾ, ਕਿਉਂਕਿ ਉਹ ਇਸ ਟਾਈਮ ਸੱਤਾ ਤੇ ਬੈਠੀ ਹੈ। ਜਿਹੜਾ ਬੰਦਾ ਸੱਤਾ ਤੇ ਬੈਠਿਆ ਹੋਵੇ ਉਹਦੇ ਕੋਲ ਹੀ ਲੋਕਾਂ ਨੇ ਜਾਣਾ ਹੁੰਦਾ। ਜਦੋਂ ਲੋਕਾਂ ਦੀ ਨਹੀਂ ਸੁਣਦਾ ਫਿਰ ਉਸੇ ਦਾ ਵਿਰੋਧ ਹੁੰਦਾ ਹੈ।
ਇਹ ਕਿਹਾ ਜਾ ਰਿਹਾ ਕਿ ਪੰਜਾਬ ਦੀ ਜਿਹੜੀ ਮੌਜੂਦਾ ਸਰਕਾਰ ਹੈ ਆਮ ਆਦਮੀ ਪਾਰਟੀ, ਇਹ ਸੰਘਰਸ਼ ਜਿਹੜਾ ਉਹਦੀ ਦੇਣ ਹੈ, ਆਹ ਵਾਲਾ ਜਿਹੜਾ ਸੰਘਰਸ਼ ਦੀ ਗੱਲ ਕਰੀਏ।
ਤੇ ਉਹ ਸੰਘਰਸ਼ ਤਾਂ ਸ਼ੁਰੂ ਕੀਤਾ ਸੀ ਜ਼ਿਮੀਦਾਰਾਂ ਨੇ, ਪਰ ਹੋ ਸਕਦਾ ਸਰਕਾਰਾਂ ਦੀ ਵੀ ਨੀਤੀਆਂ ਹੁੰਦੀਆਂ ਲੋਕਾਂ ਨੂੰ ਅੱਗੇ ਤੋਰਨਾ, ਆਪਣੀ ਵੋਟਿੰਗ ਸੈੱਟ ਕਰਨੀ। ਪਰ ਮੈਂ ਤਾਂ ਫਿਰ ਵੀ ਪੰਜਾਬ ਸਰਕਾਰ ਨੂੰ ਬੇਨਤੀ ਕਰੂੰਗਾ ਕਿ ਆਪਣੀ ਵੋਟਾਂ ਵਾਟਾਂ ਜ਼ਿੰਦਗੀ ਚੱਲਦੀਆਂ ਰਹਿਣੀਆਂ, ਵੀ ਘੱਟੋ ਘੱਟ ਸੱਚੇ ਪੱਕੇ ਬਣ ਕੇ ਇੱਕ ਵਾਰ ਸਰਕਾਰਾਂ ਆਪਣਾ ਜ਼ਿਮੀਦਾਰਾਂ ਦਾ ਸਾਥ ਜ਼ਰੂਰ ਦੇਈਏ।
ਇਹ ਸਨ ਸਾਡੇ ਨਾਲ ਕੁਲਵਿੰਦਰ ਸਿੰਘ ਸੋਹੀ, ਜਿਨ੍ਹਾਂ ਦਾ ਕਹਿਣਾ ਹੈਗਾ ਕਿ ਫਰਕ ਤਾਂ ਜ਼ਰੂਰ ਪੈ ਸਕਦਾ ਬੀਜੇਪੀ ਸਰਕਾਰ ਨੂੰ, ਪਰ ਪੰਜਾਬ ਸਰਕਾਰ ਨੂੰ ਜਿਹੜੀ ਬੇਨਤੀ ਕੀਤੀ ਹੈ ਕਿ ਕਿਸਾਨੀ ਸੰਘਰਸ਼ ਦਾ ਜਿਹੜਾ ਸਮਰਥਨ ਦਿੱਤਾ ਜਾਵੇ।